ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਅੱਜ ਆਪਾਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣੀ ਸੀ ਵੀ ਆਪਾਂ ਗੰਢਿਆਂ ਦੇ ਕਿਹੜੀ ਦਵਾਈ ਛਿੜਕ ਸਕਦੇ ਹਾਂ ਕਿ ਜਿਹਦੇ ਨਾਲ ਨਦੀਨ ਹਰੇ ਹੋਏ ਵੇ ਜਿਹੜੇ ਨਦੀਨ ਉਹ ਮੱਚ ਸਕਣ ਤੇ ਗੰਢਿਆਂ ਨੂੰ ਕੋਈ ਨੁਕਸਾਨ ਨਾ ਹੋਵੇ। ਉਹਦੇ ਲਈ ਆਕਸੀਕਿਲ ਦਵਾਈ ਆਉਂਦੀ ਆ ਤੇ ਇਹਦਾ ਜਿਹੜਾ ਸਾਲਟ ਆ ਉਹਦੀ ਫੋਟੋ ਆਪਾਂ ਫਰੰਟ ਤੇ ਲਾਤੀ ਆ। ਤੇ ਉਹਦੇ ਲਈ ਆਪਾਂ ਨੂੰ ਕਿਸ ਤਰ੍ਹਾਂ ਦੀ ਪੱਤਰ ਚਾਹੀਦੀ ਆ, ਉਹਦੇ ਬਾਰੇ ਗੱਲਬਾਤ ਕਰਦੇ ਆ। ਇਹਦੇ ਲਈ ਪੈਰ ਸਹਾਰ ਜ਼ਮੀਨ ਦੇ ਵਿੱਚ ਆਪਾਂ ਛਿੜਕਾਅ ਕਰਨਾ ਇਹਦਾ, ਤੇ ਉਸ ਤੋਂ ਬਾਅਦ 5-6 ਦਿਨ ਲਈ ਆਪਾਂ ਜ਼ਮੀਨ ਨੂੰ ਪਾਣੀ ਨਹੀਂ ਲਾਉਣਾ ਗੰਢਿਆਂ ਨੂੰ। ਤੇ ਉਹਦੇ ਨਾਲ ਤੁਹਾਡੇ ਪੱਠੇ ਆ ਜਿਹੜੇ ਲੁੱਕੀ ਹੋਈ, ਚੌੜਾ ਪੱਤਾ ਨਦੀਨ ਕੋਈ ਵੀ ਹੋਇਆ ਨਾ, ਦੇਖੋ ਇਸ ਤਰ੍ਹਾਂ ਇਹ ਜਲ ਜਾਣਗੇ। ਤੇ ਇਹ ਤਕਰੀਬਨ 70-80 ਪੈਸੇ ਇੱਕ ਸਪਰੇਅ ਦੇ ਨਾਲ ਮੱਚ ਜਾਣਗੇ। ਬਾਕੀ ਇੱਕ ਪਾਣੀ ਲਾ ਕੇ 5-6 ਦਿਨਾਂ ਬਾਅਦ ਜਦੋਂ ਫੇਰ ਪਾਣੀ ਲਾ ਕੇ ਫੇਰ ਪੈਰ ਸਹਾਰ ਹੋਇਆ ਤੇ ਇੱਕ ਸਪਰੇਅ ਆਪਾਂ ਫੇਰ ਕਰਨੀ ਆ, ਫਿਰ ਇਹ ਬਿਲਕੁਲ ਸਾਫ਼ ਹੋ ਜੂ ਤੇ ਇਕੱਲੇ ਗੰਢੇ ਤੁਹਾਡੇ ਚੱਲ ਪੈਂਦੇ ਆ। ਤੇ ਗੰਢਿਆਂ ਦੇ ਉੱਤੇ ਜੇ ਆਪਾਂ ਕਹਿ ਦਈਏ ਵੀ 0% ਅਸਰ ਆ ਇਹਦਾ, ਕੋਈ ਸਾਈਡ ਇਫੈਕਟ ਨਹੀਂ ਜਾਂ ਕੋਈ ਗੰਢੇ ਦੀ ਗਰੋਥ 'ਤੇ ਇਹ ਚੀਜ਼ ਦਾ ਕੋਈ ਨੁਕਸਾਨ ਨਹੀਂ ਗਾ। ਆਹ ਵੇਖ ਸਕਦੇ ਹੋ ਤੁਸੀਂ, ਆਹ ਜਿਹੜੇ ਪਛੇਤੇ ਲਾਏ ਸੀਗੇ ਇਹਦੇ ਵਿੱਚ ਬਰੀਕ ਬਰੀਕ ਸੀਗਾ ਸਾਰਾ, ਇਹ ਵੀ ਜਲ ਗਿਆ, ਇਕੱਲੇ ਗੰਢੇ ਹੀ ਖੜ੍ਹੇ ਆ। ਤੇ ਇਸ ਤਰ੍ਹਾਂ ਇਹਦੀ ਪੂਰਾ ਜੈਨ ਸੁੱਕ ਗਿਆ ਨਾ, ਜਦੋਂ ਗੰਢਿਆਂ ਵਾਲਾ ਪੈਲੀ ਜਿਹੜੀ ਸੁੱਕ ਜੇ, ਉਦੋਂ ਪਾਣੀ ਲਾਉਣਾ ਆਪਾਂ ਇਹਨੂੰ। ਤੇ ਪਾਣੀ ਲਾ ਕੇ ਇੱਕ ਸਪਰੇਅ ਆਪਾਂ ਦੂਜੇ ਪਾਣੀ ਫੇਰ ਕਰ ਦੇਣੀ ਆ, ਦੋ ਸਪਰੇਆਂ ਲਗਾਤਾਰ ਕਰ ਦਿਆਂਗੇ ਤਾਂ ਗੰਢਿਆਂ ਦੇ ਵਿੱਚ ਪੱਠੇ ਹੋਣ ਦੀ ਜਿਹੜੀ ਸਮੱਸਿਆ ਉਹ ਖਤਮ ਹੋ ਜੂਗੀ ਤੇ ਦੁਬਾਰਾ ਤਾਂ ਗੰਢੇ ਫਿਰ ਦੂਜਾ ਪੱਠੇ ਫਿਰ ਹੁੰਦੇ ਨਹੀਂ। ਸੋ ਇਹ ਸੀ ਆਪਣੀ ਛੋਟੀ ਜਿਹੀ ਵੀਡੀਓ ਗੰਢਿਆਂ ਦੀ, ਤੇ ਬਾਕੀ ਆਪਾਂ ਅਗਲੀ ਵੀਡੀਓ ਜਿਹੜੀ ਮੱਕੀ ਦੇ ਬਾਰੇ ਬਣਾਵਾਂਗੇ, ਉਹਦੇ ਲਈ ਚੈਨਲ ਕਰ ਲਿਓ ਸਬਸਕ੍ਰਾਈਬ। ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਿਹੜਾ ਬੀਜ ਗਰਮੀ ਦੇ ਵਿੱਚ ਸਹੀ ਰਿਹਾ, ਪਿਛਲੇ ਸਾਲ ਕਿਹੜਾ ਬੀਜ ਬੀਜਿਆ ਸੀ। ਧੰਨਵਾਦ ਦੋਸਤੋ।